ਫਗਵਾੜਾ ਦੇ ਸਤਨਾਮਪੁਰਾ ਇਲਾਕੇ ਦੀ, ਜਿੱਥੇ ਕਿ ਦੋ ਧਿਰਾਂ ਆਪਸ ਵਿੱਚ ਹੀ ਉਲਝ ਪਈਆਂ ਤੇ ਇੱਕ ਦੂਸਰੇ ਤੇ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ। ਕੀ ਹੈ ਪੂਰਾ ਮਾਮਲਾ, ਦੇਖਦੇ ਇਸ ਰਿਪੋਰਟ 'ਚ।
ਹਰਵਿੰਦਰ ਸਿੰਘ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਹੋ?
ਭਾਜੀ, ਸਾਡੇ ਨਾ ਗੁਆਂਢ ਦੇ ਵਿੱਚ ਸਾਹਮਣੇ ਘਰ ਦੇ ਵਿੱਚ ਇੱਕ ਅਜੀਤ ਸਿੰਘ ਜੀ ਰਹਿੰਦੇ ਆ, ਅਜੀਤ ਸਿੰਘ ਖਾਲਸਾ। ਉਹ ਹਰ ਵੇਲੇ ਨਾ ਗਲਤ ਬਿਆਨੀ ਕਰਦੇ ਰਹਿੰਦੇ, ਹਰ ਵੇਲੇ ਗਲਤ ਬੋਲਦੇ ਰਹਿੰਦੇ ਆ। ਉਹਨਾਂ ਨੂੰ ਜਿਹੜਾ ਵੀ ਕੋਈ ਸਮਝਾਵੇ ਵੀ ਉਹਨੂੰ ਵੀ ਕਹਿਣ ਲੱਗ ਪੈਂਦੇ ਤੂੰ ਗਲਤ ਆ, ਤੇਰੀ ਘਰ ਵਾਲੀ ਗਲਤ ਆ, ਤੇਰਾ ਫਲਾਨਾ ਗਲਤ ਆ ਜੀ। ਉਹ ਯਾਨੀ ਕਿ ਉਹਨਾਂ ਦਾ ਨੇਚਰ ਹੀ ਇੱਦਾਂ ਦਾ ਵਾ, ਉਹ ਹਰ ਵੇਲੇ ਗਲਤ ਬੋਲਦੇ ਆ। ਹੁਣ ਕਈ ਦਿਨਾਂ ਤੋਂ ਉਹਨਾਂ ਸਾਨੂੰ ਪਰੇਸ਼ਾਨ ਕੀਤਾ, ਹਰ ਵੇਲੇ ਕੋਠੇ 'ਤੇ ਸਪੀਕਰ ਲਾ ਕੇ ਬੈਠੇ ਰਹਿੰਦੇ ਆ। ਥੱਲੇ ਵੀ ਲਾ ਲੈਣਾ ਸਪੀਕਰ, ਕੋਠੇ ਵੀ ਲਾ ਲੈਣਾ। ਗਲੀ 'ਚ ਸਾਨੂੰ ਅਸੀਂ ਗੇਟ 'ਚੋਂ ਨਿਕਲਣਾ, ਸਪੀਕਰ ਉੱਚੀ ਕਰ ਦੇਣਾ। ਜਦੋਂ ਸਾਡੀਆਂ ਲੇਡੀਜ਼ ਕੋਠੇ 'ਤੇ ਬੈਠਦੀਆਂ ਨਾ ਤਾਂ ਉਹਨਾਂ ਨੂੰ ਸਪੀਕਰ ਲਾ ਦਿੰਦਾ ਉੱਪਰ ਵੀ ਬੈਠਣ ਨਹੀਂ ਦਿੰਦਾ। ਬੜੀ ਪਰੇਸ਼ਾਨੀ ਆ ਅਤੇ ਗੰਦ ਵੀ ਬੋਲਦਾ ਜੀ।
ਅਤੇ ਸਰਦਾਰ ਅਜੀਤ ਸਿੰਘ ਕਿੱਥੇ ਦੇ ਰਹਿਣ ਵਾਲੇ ਆ?
ਇਹ ਸਾਹਨੀ ਪਿੰਡ ਦੇ ਰਹਿਣ ਵਾਲੇ ਮੇਰੇ ਖਿਆਲ।
ਅਤੇ ਇੱਥੇ ਕਿੱਥੇ ਰਹਿੰਦੇ ਆ ਜੀ?
ਇਹ ਸਤਨਾਮਪੁਰੇ ਰਹਿੰਦੇ ਜੀ।
ਅਤੇ ਤੁਹਾਡੇ ਘਰਾਂ ਦੇ ਕੋਲ ਰਹਿੰਦੇ ਆ?
ਸਾਹਮਣੇ ਘਰ ਆ ਜੀ ਸਾਡਾ, ਉਹਨਾਂ ਦੇ ਸਾਹਮਣੇ ਆਪਣੇ ਘਰ ਆ ਜੀ, ਗਲੀ ਨੰਬਰ ਚਾਰ ਸਤਨਾਮਪੁਰਾ।
ਅਤੇ ਲੜਾਈ ਦਾ ਕਾਰਨ ਕੀ ਹੈ, ਜਿਹੜਾ ਮੁੱਖ ਕਾਰਨ ਕੀ ਹੈ ਜਿਹੜਾ ਅੱਜ ਲੜਾਈ ਜਿਹੜੀ ਹੋਈ ਤੁਹਾਡੀ?
ਗੱਲ ਇੱਦਾਂ ਜੀ, ਉਹਨਾਂ ਨੇ ਸਪੀਕਰ ਲਾਇਆ, ਹਟਿਆ ਨਹੀਂ। ਅਸੀਂ ਗੱਡੀ ਸਾਫ਼ ਕਰਦੇ ਸੀਗੇ, ਮੈਂ ਵੀ ਗਾਣੇ ਚਲਾਏ ਜੀ, ਠੀਕ ਹੈ ਨਾ ਜੀ, ਗੱਡੀ 'ਚ ਗਾਣੇ ਲਾ ਤੇ ਫਿਰ ਤੇ ਹੁਣ ਉਹ ਉੱਪਰੋਂ ਮੁੰਡਾ ਗਲਤ ਇਸ਼ਾਰੇ ਕਰਦਾ ਸੀ ਉਹਦਾ ਜੀ। ਜਦੋਂ ਉਹਨੂੰ ਕਿਹਾ ਥੱਲੇ ਆ ਜਾ, ਫਿਰ ਫਿਰ ਅੰਦਰੋਂ ਸਰੀਆ ਚੱਕ ਕੇ ਲਿਆਇਆ ਅਤੇ ਇਹਨਾਂ ਦੇ ਕੋਲ ਵੀ ਹਥਿਆਰ ਸੀ। ਹੁਣ ਆਪਣੇ ਸੈਲਫ ਡਿਫੈਂਸ ਲਈ ਤਾਂ ਚੱਕਣਾ ਹੀ ਪੈਣਾ ਸੀਗਾ ਜੀ। ਪਰ ਹੁਣ ਉਹ ਜਦੋਂ ਉਹਨਾਂ ਨੇ ਜ਼ਿਆਦਾ ਸੀ, ਇਹਦੇ ਸਿਰ 'ਚ ਮੁੰਡੇ ਦੇ ਮਾਰ ਦਿੱਤਾ ਜੀ।
ਅਤੇ
ਸਾ
ਅਤੇ ਤੁਸੀਂ ਵੀ ਕੋਈ ਹ ਮਤਲਬ ਕਿ ਉਹ 'ਤੇ ਯੂਜ ਕੀਤਾ ਹਥਿਆਰ?
ਨਹੀਂ, ਮੇਰੇ ਕੋਲ ਸੀਗੀ ਛੋਟੀ ਕਿਰਪਾਨ ਜੀ, ਆਪਣੀ ਰੱਖੀ ਆ।
ਉਹਨਾਂ ਦੇ ਮਾਰਿਆ ਤੁਸੀਂ?
ਉਹਨਾਂ ਦੇ ਨਹੀਂ ਵੱਜੀ ਜੀ ਕੋਈ, ਉਹਨਾਂ ਦੇ ਕੋਈ ਨਹੀਂ ਵੱਜੀ, ਉਹਨਾਂ ਦੇ ਆਪੇ ਡਿੱਗ ਡੁੱਗ ਕੇ ਸੱਟ ਲੱਗ ਗਈ ਜੀ। ਹੁਣ ਪਤਾ ਨਹੀਂ, ਇਹ ਤਾਂ ਸਭ ਕੈਮਰਿਆਂ ਦੇ ਵਿੱਚ ਰਿਕਾਰਡ ਹੈ ਜੀ, ਕੈਮਰੇ ਲੱਗੇ ਹੋਏ ਆ।
ਸੀ ਸੀ ਟੀ ਕੈਮਰੇ 'ਚ ਆਏ ਰਿਕਾਰਡ?
ਹਾਂਜੀ ਹਾਂਜੀ, ਕੈਮਰੇ ਸਭ ਕੁਛ ਹੈਗਾ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਅਸੀਂ ਇੱਥੇ ਸਿਵਲ ਹਸਪਤਾਲ ਦੇ ਵਿੱਚ ਕਰ ਦਿੱਤੀ ਆ।
ਹਾਂਜੀ।
ਸਿਵਲ ਹਸਪਤਾਲ ਦੇ ਵਿੱਚ ਅਸੀਂ ਕਰ ਦਿੱਤੀ ਆ ਉਹਨਾਂ ਨੂੰ। ਹੁਣ ਉਹ ਆਉਣਗੇ ਕੱਲ੍ਹ ਨੂੰ, ਫਿਰ ਬਾਕੀ ਬਿਆਨਬਾਜ਼ੀ ਜੋ ਹੋਊਗੀ ਜਿੱਦਾਂ ਵੀ ਕਰਾਂਗੇ, ਠੀਕ ਹੈ ਜੀ।
ਮੇਰਾ ਨਾਂ ਅਜੀਤ ਸਿੰਘ ਹੈ ਜੀ, ਮਾਸਟਰ
ਹਾਂ, ਅਜੀਤ ਸਿੰਘ ਜੀ, ਕਿਹੜੇ ਆਪਣਾ ਕਿੱਥੋਂ ਆਏ ਆਪਾਂ?
ਮਾਸਟਰ ਅਜੀਤ ਸਿੰਘ, ਸਤਨਾਮਪੁਰੇ ਤੋਂ ਜੀ।
ਹਾਂ, ਸਿਵਲ ਹੋਸਪਿਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਹੈ ਜੀ, ਸਾਡੇ ਸਾਹਮਣੇ ਘਰ ਵਾਲੇ ਜਿਹੜੇ ਆ, ਉਹਨਾਂ ਦਾ ਹਰਵਿੰਦਰ ਸਿੰਘ ਹੈਪੀ ਆ, ਉਹ ਅਤੇ ਉਹਦਾ ਲੜਕਾ, ਸਾਰੇ ਉਹਨੂੰ ਘਰ ਦੇ ਸਾਰੇ ਸ਼ਰਾਰਤਾਂ ਕਰ ਦਿੰਦੇ ਹਰ ਵੇਲੇ। ਕਦੇ ਕੁੱਤਾ ਲੈ ਕੇ ਉਹਨੇ ਕੁੱਤਾ ਘਰ ਰੱਖਿਆ, ਕਦੇ ਜਦੋਂ ਮੈਂ ਬਾਹਰ ਨਿਕਲ ਦੁੱਧ ਲੈਣ ਜਾਂਦਾ, ਘਰੋਂ ਬਾਹਰ ਨਿਕਲ, ਕੁੱਤਾ ਮੇਰੇ ਵੱਲ ਨੂੰ ਛੱਡਦੇ ਆ। ਕਈ ਵਾਰ ਲੜਾਈ ਹੋ ਹਟੀ ਇਸ ਗੱਲੋਂ ਵੀ। ਅਤੇ ਅੱਜ ਉਹਦੇ ਹੈਪੀ ਦਾ ਲੜਕਾ ਆਇਆ, ਗੱਡੀ ਲਿਆ ਕੇ ਸਾਡੇ ਘਰ ਦੇ ਮੂਹਰੇ ਗੱਡੀ ਬਾਹਰ ਖੜ੍ਹੀ ਕਰਕੇ ਸੜਕ 'ਤੇ ਗੀਤ ਲਾਤੇ। ਅਤੇ ਜਦੋਂ ਮੈਂ ਫਿਰ ਸ਼ਬਦ ਲਾਏ, ਗੀਤ ਲਾਏ, ਤਾਂ ਫਿਰ ਕਿਰਪਾਨ ਕੱਢ ਕੇ ਲਾਏ ਅਤੇ ਫਿਰ ਮੇਰੇ ਲੜਕੇ ਨੂੰ ਚੈਲੰਜ ਕੀਤਾ ਉਹਨੇ ਵੀ ਤੂੰ ਆ, ਤੈਨੂੰ ਦੱਸੀਏ ਤੁਹਾਨੂੰ ਫਲਾਣਾ ਧਮਕਣਾ। ਬੋਲਦਿਆਂ ਬੋਲਦਿਆਂ ਅਸੀਂ ਕਿਹੜਾ ਮਾਰਨ ਲੱਗੇ, ਹੁਣ ਮੇਰੇ ਕਿਰਪਾਨ ਮਾਰ ਦਿੱਤੀ ਇੱਥੇ ਮੂੰਹ 'ਤੇ।
ਹੂੰ।
ਲੜਾਈ ਹੋਈ ਅਤੇ ਮੇਰੇ ਚੰਗਾ ਡੂੰਘਾ ਟੱਕ ਲੱਗਾ ਆ। ਅਤੇ ਅੱਗੇ ਹੋਰ ਬਹੁਤ ਉਲਟਾ ਕੰਮ ਕਰਦੇ ਆ ਨਾ, ਦਸ ਸਾਲ ਹੋ ਗਏ ਆ। ਮੇਰਾ ਬੜਾ ਲੜਕਾ ਯੂਨੀਵਰਸਿਟੀ 'ਚ ਕੰਮ ਕਰਦਾ, ਜੀ ਐਨ ਏ ਯੂਨੀਵਰਸਿਟੀ 'ਚ।
ਜਿਹੜਾ ਹਰਵਿੰਦਰ ਸਿੰਘ ਹੈਪੀ, ਉਹਦੇ ਘਰ ਵਾਲੀ ਜਿਹੜੀ ਆ, ਉਹ ਜਦੋਂ ਵੀ ਉਹ ਘਰੋਂ ਬਾਹਰ ਜਾਂਦਾ ਆ ਜਾਂ ਆਉਂਦਾ ਆ, ਵਾਰ-ਵਾਰ ਉਹਦੇ ਮੂਹਰੇ ਖੜ੍ਹਦੀ ਆ। ਮੁੱਖ ਲੜਾਈ ਇਹ ਆ। ਦਸ ਸਾਲ ਹੋ ਗਏ ਮੈਨੂੰ ਰੋਕਦੇ ਨੂੰ। ਜਦੋਂ ਉਹਦੇ ਘਰ ਵਾਲੇ ਨੂੰ ਮੈਂ ਦੱਸਦਾ ਆ, ਉਹਦੇ ਘਰਦਿਆਂ ਦੱਸਿਆ ਆ, ਉਹ ਕਹਿੰਦੇ ਅਸੀਂ ਤਾਂ ਆਪ ਮੂਹਰੇ ਲੈ ਕੇ ਆਉਂਦੇ ਆ। ਜਦੋਂ ਉਹਨੇ ਹਨੀ ਟਰੈਪ ਗਰੁੱਪ ਬਣਾਇਆ ਆ।
ਉਹ ਕਿੱਥੇ ਦੇ ਰਹਿਣ ਵਾਲੇ ਬ- ਬੰਦੇ?
ਸਾਡੇ ਘਰ ਦੇ ਸਾਹਮਣੇ ਰਹਿੰਦੇ ਆ, ਹਾਂਜੀ, ਸਤਨਾਮਪੁਰੇ। ਹਾਂਜੀ, ਸਤਨਾਮਪੁਰੇ ਰਹਿੰਦੇ ਆ।
ਸਤਨਾਮਪੁਰੇ ਰਹਿੰਦੇ ਆ। ਅਤੇ ਪਹਿਲੋਂ ਵੀ ਕੋਈ ਰੰਜਿਸ਼ ਸੀ ਆਪਣੀ?
ਨਹੀਂ, ਇਹ ਇਸੇ ਗੱਲ ਤੋਂ ਲੜਾਈ ਸ਼ੁਰੂ ਹੋ- ਹੋਈ ਹੋਆ, ਦਸ ਸਾਲ ਹੋ ਗਏ ਆ।
ਕੋਈ? ਅੱਛਾ ਜੀ।
ਜਦੋਂ ਮੇਰਾ ਲੜਕਾ ਬਾਹਰ ਘਰੋਂ ਨਿਕਲਦਾ ਆ, ਉਹ ਉਹ- ਉਹਦੇ ਘਰ ਵਾਲੀ ਮੂਹਰੇ ਆ ਜਾਣਾ
ਹਾਂਜੀ।
ਤੇ ਇਸ਼ਾਰੇ ਕਰਦੀਆਂ ਆ।
ਹਾਂਜੀ।
ਤੇ ਜਦੋਂ ਫਿਰ ਮੈਂ ਰੋਕਦਾ ਆ ਤਾਂ ਮੇਰੇ ਨਾਲ ਲੜਦੇ ਆ।
ਹੂੰ।
ਅੱਜ ਤੋਂ ਮਤਲਬ ਸ਼ਾਇਦ ਪਹਿਲੀ ਅਪ੍ਰੈਲ, ਉੱਧਰ ਪਹਿਲੀ ਅਪ੍ਰੈਲ ਦੀ ਸ਼ਾਇਦ ਬਾਈ ਦੀ ਗੱਲ ਆ, ਉਦੋਂ ਵੀ ਵਾਰ-ਵਾਰ ਮੇਰੇ ਲੜਕੇ ਦੇ ਮੂਹਰੇ ਆ ਗਿਆ। ਮੈਂ ਇਹਨਾਂ ਚੁੱਕਿਆ, ਮੈਂ ਆਪਣੇ ਘਰ ਦੇ ਮੂਹਰੇ ਖੜ੍ਹਾ ਬੇਸਲਾ, ਤੇ ਇਹ ਤੇ ਇਹਦੇ ਘਰ ਵਾਲੀ ਆ ਕੇ ਉਦੋਂ ਵੀ ਮੇਰੇ ਇੱਥੇ ਮੁੱਕੇ ਮਾਰੇ, ਮੈਨੂੰ ਧੱਕਾ ਮਾਰ ਕੇ ਸਿੱਟਿਆ।
ਅਤੇ ਕਿੰਨੇ ਕਿੰਨੇ ਬੰਦਿਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਮੇਰੇ ਉੱਪਰ ਪੰਜ ਬੰਦਿਆਂ ਨੇ ਹਮਲਾ ਕੀਤਾ। ਤਿੰਨ ਜਣੇ ਇਹ ਆਪ ਸੀ, ਹੈਪੀ ਸੀਗਾ, ਉਹਦਾ ਲੜਕਾ ਸੀਗਾ, ਉਹਦੇ ਲੜਕੇ ਦਾ ਮੈਨੂੰ ਨਾਂ ਨਹੀਂ ਪਤਾ, ਜਿਹਨਾਂ ਅੱਜ ਗੀਤ ਲਾ ਕੇ ਲੜਾਈ ਸ਼ੁਰੂ ਕੀਤੀ ਹੈ, ਤੇ ਉਹਦਾ ਪਿਓ ਸੀਗਾ, ਉਹਦਾ ਉਹਦੀ ਉਹ ਹੈਪੀ ਦੀ ਮਾਂ ਮਾਂ ਸੀਗੀ ਤੇ ਉਹਦੇ ਘਰ ਵਾਲੀ ਸੀਗੀ। ਇਹ ਪੰਜਾਂ ਜਣੇ ਸੀਗੇ ਤੇ ਮੇਰਾ ਲੜਕਾ
ਕਿੰਨ ਇਹ ਕਿੰਨੇ ਕਿੰਨੇ ਕੁ ਵਜੇ ਹੋਇਆ ਇਹ ਲੜਾਈ?
ਇਹ ਤਕਰੀਬਨ ਪੌਣੇ ਕੁ ਚਾਰ ਦੇ ਆਸ-ਪਾਸ, ਤਿੰਨ ਵੱਜ ਕੇ ਚਾਲੀ ਕੁ ਮਿੰਟ 'ਤੇ ਅਸੀਂ ਬਾ ਉੱਥੇ ਆਏ ਆਏ ਹਾਂ, ਬਾਹਰ ਆਏ ਹਾਂ।
ਹੂੰ।
ਤੇ ਉੱਥੇ ਅਸੀਂ ਆਪਣੇ ਘਰ ਦੇ ਮੂਹਰੇ ਖੜ੍ਹੇ ਸੀਗੇ ਤੇ ਉੱਥੇ ਇਹ ਆ ਗਿਆ, ਕਿਰਪਾਨ, ਨੰਗੀ ਕਿਰਪਾਨ ਲੈ ਲੈ ਕੇ ਆਏ ਆ ਉਹ। ਪਹਿਲਾਂ ਵੀ ਦੋ ਤਿੰਨ ਵਾਰੀ ਤਾਂ ਕਿਰਪਾਨਾਂ ਕੱਢ ਹਟੇ ਆ ਸਾਡੇ ਨੂੰ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ? ਪੁਲਿਸ ਨੂੰ ਸੂਚਨਾ ਦਿੱਤੀ ਹੈ?
ਅ- ਅਸੀਂ ਥਾਣੇ ਗਏ ਸੀਗੇ। ਪਹਿਲਾਂ ਮੈਂ ਥਾਣੇ ਗਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪਹਿਲਾਂ ਹਸਪਤਾਲ ਜਾਓ, ਤੇ ਇੱਥੇ ਨਹੀਂ ਐਮ ਐਲ ਆਰ ਵਗੈਰਾ ਕੱਟ ਦਿੱਤੀ ਹੈ।
ਅਤੇ ਪੁਲਿਸ ਨੂੰ ਦਰਖਾਸਤ ਦੀ ਕਾਪੀ ਦਉਂਗੇ?
ਮੈਂ ਹਾਂਜੀ ਹਾਂਜੀ।
ਠੀਕ।
ਤੇ ਮੈਂ ਤਾਂ ਇੱਥੇ ਪਹਿਲਾਂ ਆਇਆ, ਥਾਣੇ ਇੱਥੇ ਆਇਆ ਤਾਂ ਉਹ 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 ਵੀ ਜਾਣ ਬੁੱਝ ਕੇ ਉੱਥੇ ਹੀ ਮਾੜੀ ਮੋਟੀ ਅ, ਇੱਥੇ ਦਾਖਲ ਹੋਣ ਦੇ ਮਾਰਿਆ, ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਮੈਂ ਦੁਬਾਰਾ ਫਿਰ ਉੱਧਰ ਗਿਆ, ਫਿਰ ਮਾਨ ਸਾਹਿਬ ਦੇ ਘਰ ਗਿਆ, ਉਹਦੇ ਪੀਏ ਨੂੰ ਜਾ ਕੇ ਦਿਖਾ ਲਿਆ, ਮੈਂ ਕਿਹਾ ਦੇਖ ਮੇਰੇ ਕਿੱਦਾਂ ਹੋਈ ਆ।
ਹੂੰ।
ਫਿਰ ਉਹਨਾਂ ਨੇ ਫੋਨ ਕੀਤਾ, ਫਿਰ ਮੈਨੂੰ ਇੱਥੇ ਆ ਕੇ ਪੁੱਛ ਗਿੱਛ ਹੋਈ ਮੇਰੀ।